ਨਹੀਂ, ਉੱਥੇ ਵੀ ਕਰ ਲੈਣੇ, ਕੋਈ ਨਹੀਂ।
ਬਹੁਤ ਧੰਨਵਾਦ ਆ ਜਿਹੜੇ ਇਸ ਬੇਟੀ ਨੇ ਮਿਹਨਤ ਕਰਕੇ ਤੇ ਇਸ ਲੈਵਲ ਤੱਕ ਪਹੁੰਚੀ, ਤੇ ਨਾਲ ਹੀ ਇਸ ਪਰਿਵਾਰ ਦਾ, ਸਾਰੇ ਸਿੰਘ ਦਾ ਵੀ, ਜਿਹੜੇ ਇੱਕ ਬਹੁਤ ਹੀ ਆਰਥਿਕ ਤੌਰ ਤੇ ਕਮਜ਼ੋਰ ਪਰਿਵਾਰ ਆ ਤੇ ਉਹਨਾਂ ਨੇ ਬੜੀ ਮਿਹਨਤ ਕਰਕੇ ਫਿਰ ਵੀ ਆਪਣੀ ਬੱਚੀ ਨੂੰ ਨੈਸ਼ਨਲ ਲੈਵਲ ਤੱਕ ਖੇਡਣ ਲਈ ਭੇਜਿਆ। ਬਹੁਤ ਬਹੁਤ ਧੰਨਵਾਦ ਕਰਦਾ ਮੈਂ ਉਹਨਾਂ ਦਾ ਵੀ। ਉਸ ਤੋਂ ਬਾਅਦ ਜਿੰਨੇ ਆਏ ਪਤਵੰਤੇ ਸੱਜਣਾ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਕਹਿੰਦਾ ਵਾਂ, ਜਿਨ੍ਹਾਂ ਨੇ ਆ ਕੇ ਬੱਚੀ ਦਾ ਹੌਸਲਾ ਵਧਾਈ ਕੀਤੀ ਅਤੇ ਇਸ ਬੱਚੀ ਦਾ ਹੌਸਲਾ ਵਧਾਈ ਹੋਣ ਤੋਂ ਬਾਅਦ ਹੋਰ ਵੀ ਬੱਚੇ ਇਹਨੂੰ ਦੇਖ ਕੇ ਪ੍ਰੇਰਿਤ ਹੋਣਗੇ ਅਤੇ ਖੇਡਾਂ ਵਿੱਚ ਜਾਣਗੇ ਅੱਗੇ ਜਾਣ। ਬਹੁਤ ਬਹੁਤ ਧੰਨਵਾਦ ਜੀ। ਇਸ ਤੋਂ ਬਾਅਦ ਸਾਡੇ ਵੀਰ ਅਮਨਦੀਪ ਸਿੰਘ ਜੀ ਪ੍ਰਧਾਨ ਸਾਹਿਬ, ਉਹ ਕੁਝ ਕਹਿਣਾ ਚਾਹੁਣਗੇ ਤੇ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਵਾਂ ਜੀ ਸਟੇਜ ਤੇ ਆਉਣ। ਬਹੁਤ ਬਹੁਤ ਧੰਨਵਾਦ ਜੀ।
ਸਾਰਿਆਂ ਪਹਿਲਾਂ ਫਤਿਹਗੜ੍ਹ ਪੰਜਤੂਰ ਦੇ ਇੱਥੇ ਪਹੁੰਚੇ ਸਾਰੇ ਮੇਰੇ ਬਜ਼ੁਰਗ, ਮੇਰੇ ਭਰਾ, ਮੇਰੇ ਨਾਲ ਸਟੇਜ ਤੇ ਬਿਰਾਜਮਾਨ ਸਾਡੇ ਐਮਸੀ ਸਾਹਿਬ ਮੁਕੇਸ਼ ਕੁਮਾਰ ਗਰਗ ਜੀ, ਮਿੱਠੂ ਟੱਕਰ ਜੀ ਤੇ ਮੋਗੇ ਤੋਂ ਆਏ ਹੋਏ ਰੇਂਜ ਅਫਸਰ ਤੇ ਸਾਰਿਆਂ ਨੂੰ ਫਤਿਹ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮਿਹਨਤ ਨਾਲ ਆਪਣੇ ਇਲਾਕੇ ਦਾ, ਆਪਣੇ ਨਗਰ ਦਾ, ਆਪਣੇ ਮਾਂ-ਪਿਓ ਦਾ ਨਾਂ ਰੋਸ਼ਨ ਕੀਤਾ। ਉਸ ਤੋਂ ਬਾਅਦ ਇਹਨਾਂ ਦੇ ਸਕੂਲ ਦੇ ਪ੍ਰਿੰਸੀਪਲ, ਸਟਾਫ, ਜਿਹੜੇ ਇਹਨਾਂ ਦੇ ਕੋਚ ਰਹੇ, ਜਿਹੜੇ ਇੱਕ ਛੋਟੇ ਜਿਹੇ ਪਿੰਡ ਤੋਂ ਹੈਦਰਾਬਾਦ ਤੱਕ ਬੱਚੀ ਦਾ ਪ੍ਰੇਰਨਾ ਸਰੋਤ ਬਣੇ ਤੇ ਬੱਚੀ ਨੂੰ ਕਾਮਯਾਬ ਕਰਨ ਵਿੱਚ ਜਿਨ੍ਹਾਂ ਦਾ ਬਹੁਤ ਵੱਡਾ ਹੱਥ ਆ। ਉਸ ਤੋਂ ਬਾਅਦ ਇਹਨਾਂ ਦੇ ਮਾਤਾ ਪਿਤਾ ਜੀ, ਜਿਹੜੇ ਇੱਕ ਗਰੀਬ ਪਰਿਵਾਰ ਚੋਂ, ਜਿਹੜੇ ਇੱਕ ਮਜ਼ਦੂਰ ਪਰਿਵਾਰ ਚੋਂ ਇੰਨੀ ਸਖਤ ਮਿਹਨਤ ਕਰਕੇ ਬੱਚੀ ਨੂੰ ਸਕੂਲੇ ਪੜ੍ਹਾਇਆ, ਪੜ੍ਹਾ ਲਿਖਾ ਕੇ ਸਪੋਰਟਸ ਵੱਲ ਲੈ ਕੇ ਗਏ ਤੇ ਉਹਨੂੰ ਕਾਮਯਾਬੀ ਵਾਸਤੇ ਹੌਸਲਾ ਦਿੱਤਾ। ਮਾਂ ਪਿਓ ਦਾ ਹੌਸਲਾ ਅਤੇ ਅਧਿਆਪਕ ਦਾ ਸਹਿਯੋਗ, ਇਹ ਸਾਰਾ ਕੁਝ ਰਲ ਮਿਲ ਕੇ ਹੀ ਇਹਨਾਂ ਭਵਿੱਖ ਨੂੰ ਸੁਨਹਿਰੀ ਭਵਿੱਖ ਬਣ- ਬ- ਬਣਦਾ। ਮੈਂ ਬੱਚੀ ਦਾ ਲੌਂਗ ਜੰਪ ਵਿੱਚ ਗੋਲਡ ਮੈਡਲ ਲੈਣ ਤੇ ਦੌੜਾਂ ਵਿੱਚ ਦੋ ਸਿਲਵਰ ਮੈਡਲ ਲੈਣ ਤੇ ਨੰਨੀ ਕੁਲਦੀਪ ਫਾਊਂਡੇਸ਼ਨ ਵੱਲੋਂ ਹੈਦਰਾਬਾਦ ਵਿੱਚ ਹੋਈਆਂ ਨੈਸ਼ਨਲ ਖੇਡਾਂ ਵਿੱਚ ਕਾਮਯਾਬੀ ਹਾਸਲ ਕਰਨ ਤੇ ਇੱਕ ਵਾਰੀ ਫੇਰ ਬੱਚੀ ਨੂੰ ਵਧਾਈ ਦਿੰਦਾ ਤੇ ਇੱਥੇ ਆਏ ਹੋਏ ਸਾਰੇ ਸੰਗਤ ਨੂੰ ਜੀ ਆਇਆਂ ਕਹਿਣਾ ਅਤੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਫਤਿਹਗੜ੍ਹ ਪੰਜਤੂਰ ਤੋਂ ਵਾਰਡ ਨੰਬਰ ਸੱਤ ਤੋਂ ਕੌਂਸਲਰ ਹਾਂ, ਕਾਂਗਰਸ ਪਾਰਟੀ ਦਾ ਕੌਂਸਲਰ।
ਕੀ ਸੋਚ ਕੇ ਤੁਸੀਂ ਅੱਜ ਸਨਮਾਨਿਤ ਕੀਤਾ ਕੁੜੀ ਦਾ ਹੌਸਲਾ ਵਧਾਈ ਜਾਂਦੇ, ਕਿੱਥੋਂ ਤੁਹਾਨੂੰ ਪਤਾ ਲੱਗਾ ਸੀਗਾ?
ਸਾਨੂੰ ਨਗਰ ਖੰਬੇ ਤੋਂ ਸਾਡੇ ਪਤਵੰਤੇ ਆਏ ਆ ਬੱਚੀ ਨਾਲ, ਇਹਨਾਂ ਤੋਂ ਸਾਨੂੰ ਪਤਾ ਲੱਗਾ ਸੀਗਾ ਵੀ ਬੱਚੀ ਨੇ ਕਾਮਯਾਬੀ ਹਾਸਲ ਕੀਤੀ ਆ। ਫਿਰ ਅਸੀਂ ਆਪਣੇ ਨਗਰ ਫਤਿਹਗੜ੍ਹ ਪੰਜਤੂਰ ਦੇ ਸਾਰੇ ਸਹਿਯੋਗੀ ਸੱਜਣਾਂ ਨਾਲ ਸਲਾਹ ਮਸ਼ਵਰਾ ਕਰਕੇ ਇੱਥੇ ਇੱਕ ਛੋਟਾ ਜਿਹਾ ਪ੍ਰਭਾਵਸ਼ਾਲੀ ਸਮਾਗਮ ਰੱਖਿਆ, ਬੱਚੀ ਨੂੰ ਪ੍ਰੇਰਨਾ, ਹੋਰ ਬੱਚਿਆਂ ਨੂੰ ਵੀ ਬੱਚੀ ਤੋਂ ਪ੍ਰੇਰਨਾ ਮਿਲੇ ਤੇ ਬੱਚੀ ਦਾ ਹੌਸਲਾ ਅਫਜ਼ਾਈ ਹੋਵੇ।
ਪ੍ਰਧਾਨ ਜੀ, ਇਹ ਪਰਿਵਾਰ ਬਹੁਤ ਗਰੀਬ ਆ, ਬਹੁਤ ਜ਼ਿਆਦਾ ਗਰੀਬ ਆ। ਜਦੋਂ ਪਹਿਲੀ ਵਾਰੀ ਆਏ ਸੀਗੇ, ਕਿਸੇ ਨੇ ਇਹਨਾਂ ਨੂੰ ਸਨਮਾਨਿਤ ਨਹੀਂ ਕੀਤਾ। ਆ ਸਰਕਾਰੀ ਅਦਾਰੇ ਦੇ ਵਿੱਚੋਂ ਕੋਈ ਸਰਕਾਰੀ ਅਦਾਰੇ ਨੇ ਇਹਨਾਂ ਨੂੰ ਸਨਮਾਨਿਤ ਕੀਤਾ, ਕੋਈ ਸਹਾਇ ਵਿੱਤੀ ਸਹਾਇਤਾ ਮਿਲੀ ਆ?
ਦੇਖੋ ਜੀ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਖ-ਵੱਖ ਉਹਨਾਂ ਨੇ ਵਾਰ-ਵਾਰ ਉਹ ਦਾਅਵਾ ਕਰਦੇ ਆ ਵੀ ਅਸੀਂ ਖਿਡਾਰੀਆਂ ਵਾਸਤੇ ਬਹੁਤ ਨਵੀਆਂ ਤੋਂ ਨਵੀਆਂ ਯੋਜਨਾਵਾਂ ਲੈ ਕੇ ਆ ਰਹੇ ਹਾਂ, ਖਿਡਾਰੀਆਂ ਨੂੰ ਆਰਥਿਕ ਤੌਰ ਤੇ ਕਿਸੇ ਤਰ੍ਹਾਂ ਦੀ ਤੰਗੀ ਨਹੀਂ ਆਉਣ ਦਿੱਤੀ ਜਾਊਗੀ। ਪਰ ਮੈਂ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਸਰਕਾਰ ਵੱਲੋਂ ਇਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਸਹਿਯੋਗ ਨਹੀਂ ਮਿਲਿਆ ਤੇ ਇਹਨਾਂ ਨੇ ਆਪਣੇ ਬਲਬੂਤੇ ਦੇ ਨਗਰ ਦੇ ਸਹਿਯੋਗ ਨਾਲ ਜਾਂ ਹੋਰ ਨਗਰ ਦੇ ਪਤਵੰਤਿਆਂ ਦੇ ਸਹਿਯੋਗ ਨਾਲ ਇੱਥੋਂ ਤੱਕ ਬੱਚੀ ਪਹੁੰਚੀ ਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਬੱਚੀ ਦੀ ਬਾਂਹ ਫੜੀ ਜਾਵੇ ਅਤੇ ਇਸ ਤੋਂ ਅੱਗੇ ਨੂੰ ਟ੍ਰੇਨਿੰਗ ਵਾਸਤੇ ਜਾਂ ਕੋਚਿੰਗ ਵਾਸਤੇ ਵਿੱਤੀ ਸਹਾਇਤਾ ਪ੍ਰਦਾਨ ਕੀਤੀ।
ਦੋ ਸਿਲਵਰ ਮੈਡਲ ਲੈ ਕੇ ਆਈ ਆ, ਇੱਕ ਗੋਲਡ ਮੈਡਲ ਲੈ ਕੇ ਆਈ ਆ, ਬਹੁਤ ਵੱਡੀ ਗੱਲ ਆ। ਇਹ ਸਰਕਾਰਾਂ, ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਲ ਜਾਂ ਹੋਰ ਲੀਡਰ ਕੋਈ ਨਹੀਂ ਪਹੁੰਚਿਆ। ਕਾਰਨ ਕਿੱਥੇ ਰਹਿ ਗਿਆ? ਆਪਣੇ ਵਿੱਚ ਕਮੀ ਆ ਜਾਂ ਲੀਡਰਾਂ ਵਿੱਚ ਕਮੀ ਆ?
ਇਹ ਤਾਂ ਵੇਖੋ ਜੀ, ਸਰਕਾਰ ਦੇ ਨੁਮਾਇੰਦੇ ਦੱਸ ਸਕਦੇ ਆ, ਅਸੀਂ ਇਸ ਗੱਲ ਬਾਰੇ ਤਾਂ ਨਹੀਂ ਤੁਹਾਨੂੰ ਕੋਈ ਦੱਸ ਸਕਦੇ। ਇਹ ਤਾਂ ਤੁਸੀਂ ਉਹਨਾਂ ਨਾਲ ਸੰਪਰਕ ਕਰੋ, ਉਹੀ ਤੁਹਾਨੂੰ ਦੱਸ ਸਕਦੇ ਵੀ ਕਿਉਂ ਨਹੀਂ ਪਹੁੰਚੇ ਜਾਂ ਉਹਨਾਂ ਨਾਲ ਸੰਪਰਕ ਨਹੀਂ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਤੁਹਾਡਾ?
ਮੇਰਾ ਨਾਮ ਇਕਬਾਲ ਸਿੰਘ ਹੈ ਜੀ।
ਭੁੱਲਰ ਸਾਹਿਬ, ਕਿਵੇਂ ਲੱਗ ਰਿਹਾ ਹੈ ਅੱਜ ਬੱਚੀ ਨੂੰ ਸਨਮਾਨ ਮਿਲਿਆ ਉਹਦਾ ਬਣਦਾ ਜਿਹੜਾ, ਇਹ ਕਿਹੜੀ ਸੰਸਥਾ ਵੱਲੋਂ ਤੇ ਕਿਹੜੀ ਕਿਹੜੀ ਸੰਸਥਾ ਪਹੁੰਚੀ?
ਇੱਥੇ ਜੀ ਪਹਿਲਾਂ ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਵੀ ਜਿਹੜਾ ਇਸ ਬੇਟੀ ਦਾ ਮਾਨ ਸਨਮਾਨ ਹੋਇਆ ਜੀ, ਜਿਵੇਂ ਦਸ ਦਿਨ ਤੋਂ ਉੱਪਰ ਹੋ ਗਏ ਬੇਟੀ ਨੂੰ ਆਈ ਨੂੰ, ਕਿਸੇ ਵੀ ਸੰਸਥਾ ਵੱਲੋਂ ਜਾਂ ਕਿਸੇ ਵੀ ਜਥੇਬੰਦੀ ਵੱਲੋਂ, ਕੋਈ ਸਮਾਜ ਸੇਵੀ ਵੱਲੋਂ, ਕਿਸੇ ਵੱਲੋਂ ਵੀ ਕੋਈ ਵੀ ਅਜੇ ਤੱਕ ਕੁਛ ਕਿਸੇ ਕਿਸਮ ਦੀ ਇਹਨਾਂ ਨੂੰ ਨਾ ਕੋਈ ਸਹਾਇਤਾ ਤੇ ਨਾ ਹੀ ਕੋਈ ਮਾਨ ਸਨਮਾਨ ਹੋਇਆ ਸੀ। ਅੱਜ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਫਤਿਹਗੜ੍ਹ ਪੰਜਤੂਰ ਦਾ ਨਗਰ ਦਾ ਸਾਰੇ ਦਾ ਹੀ, ਉਹਦੇ ਵਿੱਚ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਜਿਹੜੇ ਮੇਰੇ ਵੀਰ ਆ, ਮੈਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਬੇਟੀ ਦਾ ਮਾਨ ਸਨਮਾਨ ਕੀਤਾ ਅਤੇ ਨਾਲ ਹੀ ਵੀਰ ਮੇਰੇ ਮੋਹਤਬਾਰ ਸੱਜਣ ਸੀਗੇ ਜਿਹੜੇ, ਮੈਂ ਸਾਰਿਆਂ ਦੇ ਨਾਂ ਹੁਣ ਲਾਵਾਂ ਤੇ ਨਾਂ ਲਿਸਟ ਬਹੁਤ ਲੰਮੀ ਆ, ਬਹੁਤ ਸਮਾਂ ਲੱਗ ਜੂਗਾ ਤੇ ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਸਾਰੇ ਵੀਰਾਂ ਦਾ ਜਿੰਨੇ ਵੀਰ ਵੀ ਆਏ।
ਸਰਕਾਰਾਂ ਤੋਂ ਕੀ ਮੰਗ ਕਰਦੇ ਹੋ, ਲੀਡਰਾਂ ਤੋਂ ਕੀ ਮੰਗ ਕਰਦੇ ਹੋ?
ਮੈਂ ਤਾਂ ਇਹ ਮੰਗ ਕਰਦਾ ਜੀ, ਇਹ ਬੱਚੀ ਦੇ ਜਿਹੜੀ ਪੜ੍ਹਾਈ ਆ ਉਹ ਫ੍ਰੀ ਹੋਵੇ, ਕਿ ਚੰਗੇ ਸਕੂਲ ਕਾਲਜ ਵਿੱਚ ਬੱਚੀ ਦੀ ਪੜ੍ਹਾਈ ਫ੍ਰੀ ਹੋਵੇ ਅਤੇ ਬੇਟੀ ਦੇ ਪਰਿਵਾਰ ਨੂੰ, ਜੋ ਕਿ ਇੱਕ ਗਰੀਬ ਪਰਿਵਾਰ ਆ, ਆਰਥਿਕ ਤੌਰ ਤੇ ਉਹ ਮਦਦ ਦਿੱਤੀ ਜਾਵੇ ਤਾਂ ਕਿ ਇਹਨਾਂ ਵੱਲ ਦੇਖ ਕੇ ਹੋਰ ਬੱਚੇ ਵੀ ਪ੍ਰੇਰਿਤ ਹੋਣ ਅਤੇ ਹੋਰ ਬੱਚੇ ਵੀ ਖੇਡਾਂ ਵੱਲ ਉਤਸ਼ਾਹਿਤ ਹੋਣ।
ਠੀਕ ਹੈ, ਧੰਨਵਾਦ। ਤਾਂ ਕੀ ਨਾਂ ਤੁਹਾਡਾ ਬੱਚੇ?
ਸਿਮਰਨ ਕੌਰ।
ਤਾਂ ਕਿਹੜੀਆਂ ਖੇਡਾਂ ਦੇ ਵਿੱਚੋਂ ਤੁਸੀਂ ਆਏ ਆ ਮੈਡਲ ਲੈ ਕੇ?
ਨੈਸ਼ਨਲ
ਕਿਹੜੀਆਂ, ਨਾਮ ਦੱਸੋ।
ਲੌਂਗ ਜੰਪ 'ਚ ਗੋਲਡ ਮੈਡਲ ਸਪਰਿੰਟ ਹੈਦਰਾਬਾਦ।
ਕਿੱਥੇ ਕਿੱਥੇ ਖੇਡੇ ਸੀ? ਹੈਦਰਾਬਾਦ। ਕਿਹੜੀ ਫਾਊਂਡੇਸ਼ਨ ਵੱਲੋਂ ਖੇਡੇ?
ਨੰਨੀ ਕਲੀ ਫਾਊਂਡੇਸ਼ਨ।
ਉੱਥੇ ਕਿਸ ਤਰ੍ਹਾਂ ਦਾ ਪ੍ਰਬੰਧ ਸੀ? ਅੱਜ ਲੋਕਾਂ ਨੇ ਸਨਮਾਨ ਕੀਤਾ, ਉਸ ਦਿਨ ਨਹੀਂ ਕੀਤਾ ਸੀਗਾ, ਤੁਸੀਂ ਉਦਾਸ ਕਿਵੇਂ ਲੱਗ ਰਹੇ? ਅੱਗੇ ਸੁਪਨੇ ਤੁਹਾਡੇ ਕੀ ਆ?
ਇੰਟਰਨੈਸ਼ਨਲ ਖੇਡਾਂ ਦੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ।
ਹਾਂਜੀ, ਅੱਗੇ ਤੁਹਾਡੀ ਪੜ੍ਹਾਈ ਸਰਕਾਰ ਚੱਕੇ, ਗੌਰਮੈਂਟ ਚੱਕੇ ਖਰਚਾ ਉਹਦਾ ਸਾਰਾ। ਅੱਗੇ ਜੇਕਰ ਗੌਰਮੈਂਟ ਜਾਂ ਸਾਡੇ ਲੀਡਰ ਇਹ ਸਾਰਾ ਭਾਰ ਚੱਕਦੇ ਆ, ਤੁਸੀਂ ਅਗਲੀਆਂ ਵੱਡੀਆਂ ਗੇਮਾਂ ਵਿੱਚ ਖੇਡਣ ਲਈ ਤਿਆਰ ਹੋ?
ਹਾਂਜੀ।
ਤਾਂ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਜੀ।
ਖੰਬੇ।
ਅੱਜ ਸਨਮਾਨਿਤ ਕੀਤਾ ਗਿਆ ਬੇਟੀ ਨੂੰ ਫਤਿਹਗੜ੍ਹ ਪੰਜਤੂਰ ਤੇ ਹੋਰ ਸੰਸਥਾਵਾਂ ਦੇ ਵੱਲੋਂ, ਕਿਵੇਂ ਲੱਗ ਰਿਹਾ?
ਬਹੁਤ ਖੁਸ਼ੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਧੰਨਵਾਦ ਕਹਿਣਾ ਚਾਹੁੰਦੇ, ਬਹੁਤ ਬਹੁਤ ਵਧਾਈਆਂ ਦੇਣੇ ਚਾਹੁੰਦੇ ਇਸ ਗੱਲ ਦੀਆਂ ਵੀ ਜਿਹੜਾ ਸਨਮਾਨ।
ਬਣਦਾ ਹੱਕ ਮਿਲਿਆ ਗੁੱਡੀ ਨੂੰ?
ਹਾਂਜੀ ਹਾਂਜੀ, ਪੂਰਾ ਸਨਮਾਨ।
ਗੌਰਮੈਂਟ ਵੱਲੋਂ, ਸਰਕਾਰਾਂ ਵੱਲੋਂ, ਲੀਡਰਾਂ ਵੱਲੋਂ ਮਿਲਿਆ?
ਨਹੀਂ ਜੀ, ਉਹ ਮਿਲਿਆ ਨਹੀਂ ਕੋਈ ਗੱਲ।
ਕੀ ਮੰਗ ਕਰਦੇ ਹੋ?
ਮੰਗ ਆਈ ਵੀ ਸਰਕਾਰੀ ਕੋਈ ਅਕੈਡਮੀ ਚੰਗੀ ਮਿਲ ਜੇ, ਪੜ੍ਹਾਈ ਮਿਲ ਜੇ ਕੁੜੀ ਨੂੰ, ਆਪਾਂ ਅੱਗੇ ਗੇਮਾਂ 'ਚ ਹੋਰ ਲਿਆਉਣਾ ਚਾਹੁੰਦੇ।
ਆਰਥਿਕ ਮੰਦੀ ਤੁਹਾਡੀ ਬਹੁਤ ਆ, ਕੋਈ ਆਰਥਿਕ ਤੌਰ ਤੇ ਮਦਦ ਕਰਨ ਦੇ ਲਈ ਤੁਹਾਡੇ ਕੋਲ ਕਿਸੇ ਨੇ ਪਹੁੰਚ ਕੀਤੀ ਹੈ?
ਨਹੀਂ ਜੀ, ਅਜੇ
ਜੇਕਰ ਕੋਈ ਆਰਥਿਕ ਤੌਰ ਤੇ ਤੁਹਾਡੀ ਮਦਦ ਕਰਨਾ ਚਾਹੋ ਤਾਂ ਕਿਸ ਤਰ੍ਹਾਂ ਤਰੀਕੇ ਨਾਲ ਕਰ ਸਕਦੇ?
ਜਿਵੇਂ ਮਰਜ਼ੀ ਕਰਦੇ। ਹੁਣ ਤਾਂ ਆਰਥ ਵੀ ਸਾਡੀ ਪੜ੍ਹਾਈ ਪੜੂਈ, ਕੱਪੜੇ ਕੁਪੜੇ ਜਾਣੀ ਕਿ ਵੀ ਪੈਸੇ ਨਾਲ ਹੀ ਕਰ ਸਕਦਾ। ਹੋਰ
ਕੋਈ ਮੋਬਾਈਲ ਨੰਬਰ, ਕੋਈ ਆਪਣਾ ਅਕਾਊਂਟ ਨੰਬਰ, ਜੇਕਰ ਕੋਈ ਮਦਦ ਕਰਨਾ ਚਾਹਵੇ ਤਾਂ।
ਅਕਾਊਂਟ ਨੰਬਰ ਤਾਂ ਨਹੀਂ ਹੈਗਾ ਜੀ, ਮੋਬਾਈਲ ਨੰਬਰ ਦਿੱਤਾ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਚਲੋ ਜੀ। ਚਲੋ। ਇੱਕ ਮਿੰਟ ਕਰ ਲੈ।
ਇੱਕ ਮਿੰਟ।